ਕਿੰਨਾ ਪਟਾਰਾ ਹੋਇਆ ਜੀ ਉਹਦੇ ਚ ਇਸ ਤਰ੍ਹਾਂ ਸੀ ਕਿ ਇੱਕ ਸਰਦਾਰ ਅਮਰਿੰਦਰ ਸਿੰਘ ਰਾਜਾਵਡਿੰਗ ਜੀ ਨੇ ਕੇਸ ਮੇਰੇ ਤੇ ਪਾਇਆ ਸੀ ਤੋਂ ਇਲੈਕਸ਼ਨਾਂ ਚ ਸੀ ਇਧਰ ਉਧਰ ਦੀਆਂ ਗੱਲਾਂ ਕੁਝ ਅਲੀਗੇਸ਼ਨਸ ਲਾਏ ਸੀ ਤੇ ਉਹਨਾਂ ਨੇ ਉਹਨਾਂ ਦੇ ਅਗੇਂਸਟ ਸਾਡੇ ਤੇ ਕੇਸ ਪਾਇਆ ਸੀ ਮੇਰੇ ਤੇ ਕੇਸ ਪਾਇਆ ਸੀ ਇਹਨਾਂ ਨੇ ਮੇਰੇ ਤੇ ਆਲਿਗੇਸ਼ਨ ਪਾਇਆ ਤੋ ਅੱਜ ਤਰੀਕ ਸੀ ਤੇ ਸਾਨੂੰ ਜੱਜ ਸਾਹਿਬ ਨੇ ਐਡੀਸ਼ਨ ਸੈਸ਼ਨ ਚਾਤ ਸਾਹਿਬ ਸੀ ਉਹਨਾਂ ਨੇ ਸਾਨੂੰ ਦੋਨਾਂ ਨੂੰ ਬੁਲਾ ਕੇ ਕਿਹਾ ਵੀ ਮੈਂ ਇਹ ਕੇਸ ਨੂੰ ਅੱਗੇ ਨਹੀਂ ਪਾਉਣਾ ਚਾਹੁੰਦਾ ਤੁਸੀਂ ਬੈਠ ਕੇ ਆਪਾਂ ਕੰਪਰੋਮਾਈਜ਼ ਕਰ ਮੈਂ ਇਹਨੂੰ ਕੇਸ ਨੂੰ ਤੁਹਾਡੇ ਨੂੰ ਖਤਮ ਕਰਨਾ ਮੈਂ ਕਿਹਾ ਜੀ ਜਦੋਂ ਤੁਸੀਂ ਇੰਨੀ ਸੋਚ ਰੱਖਦੇ ਹੋ ਤਾਂ ਜੋ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਤੇ ਤੇ ਖੈਰ ਮੈਂ ਐਵੇਂ ਗੱਲ ਕਰਾਂ ਵਿਡਿੰਗ ਸਾਹਿਬ ਨੇ ਵੀ ਇਹੀ ਕਿਹਾ ਵੀ ਜੋ ਤੁਸੀਂ ਕਰ ਦੋਗੇ ਜੀ ਸਾਨੂੰ ਉਹਨਾ ਮਨਜ਼ੂਰ ਆ ਉਸ ਤੋਂ ਬਾਅਦ ਸਾਡੇ ਆਪਣਾ ਵਕੀਲ ਸਹਬਾਨਾਂ ਨੂੰ ਬੁਲਾ ਕੇ ਜੱਜ ਸਾਹਿਬ ਨੇ ਤੇ ਉਹਨਾਂ ਤੋਂ ਆਪਦਾ ਨੋਟ ਬਣਵਾ ਕੇ ਤੇ ਸਾਨੂੰ ਕਹਿੰਦੇ ਜੀ ਇੱਥੇ ਤੁਸੀਂ ਸਾਈਨ ਕਰ ਦਿਓ ਅਸੀਂ ਦੋਨਾਂ ਨੇ ਸਾਈਨ ਕਰਤੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਬਿਆਨਬਾਜ਼ੀ ਨਹੀਂ ਹੋਊਗੀ ਤੇ ਤੁਸੀਂ ਇਹਨਾਂ ਤੋਂ ਅਪੋਲੋਜਾਈਜ਼ ਕਰੋ ਮੈਂ ਕਿਹਾ ਜੀ ਜੋ ਤੁਸੀਂ ਅਲਿਖਤਾ ਵੀ ਥੋੜੇ ਥੋੜੇ ਨਾਲੋਂ ਵੱਡੀ ਤਾਂ ਕੋਈ ਅਦਾਲਤ ਹੈ ਹੀ ਨਹੀਂ ਜੱਜ ਸਾਹਿਬ ਨੂੰ ਕਿਹਾ ਤੇ ਉਸ ਤੋਂ ਬਾਅਦ ਉਹ ਕੇਸ ਨੂੰ ਡਿਸਮਿਸ ਕਰਤਾ ਤੇ ਮਨ ਨੂੰ ਵੀ ਇਸ ਗੱਲ ਦਾ ਬੜਾ ਸਕੂਨ ਮਿਲਿਆ ਕਿ ਐਵੇਂ ਸ਼ਬਦਾਂ ਦੀ ਜੰਗ ਪਿੱਛੇ ਇੱਕ ਦੂਜੇ ਨੂੰ ਦੁਸ਼ਮਣ ਹੀ ਬਾਈ ਬੈਠੇ ਆ ਬਿਨਾ ਮਤਲਬ ਉਹਨਾਂ ਨੇ ਵੀ ਫਰਾਗ ਦਿੱਤੀ ਦਿਖਾਈ ਤੇ ਫਿਰ ਆਪਾਂ ਵੀ ਛੱਡਤਾ ਖੜਾ ਸੀ ਆਪ ਜੀ ਸ਼ਹਿਰ ਕੋਈ ਇਹ ਦੋ ਮਾਨਘਾਨੀ ਦੇ ਕੇਸ ਇਤੇ ਸੰਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹੋਰਾਤੇ ਇੱਕ ਤਾਂ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾ ਰੁਪਏ ਦਾ ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਪਲਾ ਤੇ ਲਿੰਕੇਜ ਇਹਦਾ ਤੇਰੇ ਸਾਲੇ ਦਾ ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀ ਨਾਮਾ ਨਹੀਂ ਹੋ ਸਕਦਾ ਤਾਂ ਮੈਂ ਕਿਹਾ ਜੀ ਕੋਈ ਰਾਜੀ ਨੰਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂਗੀ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਛਤਾਪ ਜਾਂ ਤੁਸੀਂ ਇਹਦੇ ਤੇ ਅਪੋਲੋਜਾਈਜ਼ ਕਰਨਾ ਚਾਹੁੰਦੇ ਹੋ ਜਾਨੀ ਕਿ ਮਾਫੀ ਤੇ ਤੁਸੀਂ ਦੱਸੋ ਫਿਰ ਉਹਨਾਂ ਨੇ 6 ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਹਿਬਾਂ ਨੇ ਜੱਜ ਦੇ ਸਾਹਮਣੇ ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਕਿ ਅਨ ਕੰਡੀਸ਼ਨਲੀ ਮੈਂ ਇਸਕੇ ਅਪੋਲੋਜਾਈਜ਼ ਕਰਦਾ ਹਾਂ ਤੇ ਗਾਂ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਸੋ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ ਜੀ ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਨੀ ਬੇਮਤਲਬ ਦੀ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ ਉਰਜਾਨਾ ਅੱਜਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ ਮੰਚ ਤੇ ਚੜ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਹੈ ਪਰ ਮੈਨੂੰ ਲੱਗਦਾ ਹੈ ਕਿ ਸਾਨੂੰ ਹਰ ਵਿਅਕਤੀ ਨੂੰ ਮੈਂ ਆਪਣੇ ਤੇ ਵੀ ਉਹ ਲੈਣਾ ਹੈ ਕਿ ਜਦੋਂ ਅਸੀਂ ਮੰਚ ਤੇ ਚੜਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਔਰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਆਸਤੇ ਆਏ ਆਂ ਮੁੱਦਿਆਂ ਦੇ ਮਤਭੇਦ ਨਹੀਂ ਵਿਚਾਰਾਂ ਦੇ ਮਤਭੇਦ ਨਹੀਂ ਸੋ ਸਾਨੂੰ ਉਹਨਾਂ ਦੇ ਤੇ ਹੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਐਵੇਂ ਉਜੂਲ ਵਜੂਲ ਕਿਸੇ ਨੂੰ ਨੀਚਾ ਵਿਖਾ ਕੇ ਕਿਉਂਕਿ ਨੀਚਾ ਵਿਖਾਉਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸੋ ਮੈਂ ਤਾਂ ਆਪਦੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ ਕਿਉਂਕਿ ਬਹੁਤ ਸਾਰੇ ਲੋਕ ਐਸੀ ਗੱਲ ਕਹਿ ਦਿੰਦੇ ਆ ਤੁਹਾਨੂੰ ਕਦੇ ਗੁੱਸਾ ਆ ਜਾਂਦਾ ਸੋ ਆਪਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਔਰੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਇਨਾਂਕ ਸਾਨੂੰ ਗਰੀਮਾ ਚ ਰਹਿਣਾ ਚਾਹੀਦਾ ਤੇ ਤਹਲੀਮ ਤੇ ਤਹਜ਼ੀਬ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਵੇਂ ਜਿਵੇਂ ਤੁਸੀਂ ਉਮਰ ਚ ਵੱਡੇ ਹੁੰਦੇ ਹੋ ਤੁਸੀਂ ਤੁਹਾਡੀ ਬਾਲ ਬੱਚਿਆਂ ਵਾਲੇ ਹੋ ਜਾਂਦੇ ਹੋ ਜਵਾਕਾਂ ਜੱਲਿਆਂ ਵਾਲੇ ਹੋ ਜਾਂਦੇ ਆ ਫਿਰ ਤਾਂ ਤਹਲੀਮ ਤੇ ਤਹਜ਼ੀਬ ਜੇ ਫਿਰ ਵੀ ਨਹੀਂ ਆਉਣੀ ਤਾਂ ਫਿਰ ਮੈਨੂੰ ਲੱਗਦਾ ਕਿ ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਠੀਕ ਹੋਊਗਾ ਪਰ ਇੱਕ ਤਾਂ ਇਹ ਚੋਣਾਵੇ ਲਈ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਵੇਂ ਉਹ ਜੀ ਅਕਸਰ ਹੀ ਹੁਣ ਤਾਂ ਰਾਜਨੀਤਿਕ ਚ ਹਰ ਬੰਦਾ ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ ਮੈਂ ਇਹ ਗੱਲ ਨਹੀਂ ਕਰ ਰਿਹਾ ਇੱਥੋਂ ਦੀ ਇਹ ਮੈਂ ਕਹਿੰਦਾ ਸਾਰੇ ਪੰਜਾਬ ਚ ਸਿਲਸਿਲਾ ਹੀ ਇਹੀ ਚੱਲ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲਾਂ ਕੱਢਣ ਵਾਲੇ ਦੀ ਵੀਡੀਓ ਜ਼ਿਆਦਾ ਚੱਲਦੀ ਹੈ ਕਿਉਂਕਿ ਅਗਲਾ ਕਹਿੰਦਾ ਆ ਵੇਖੋ ਇਹ ਤੈਨੂੰ ਦਿਖਾਵਾਂ ਗੱਲਾਂ ਕਰਦੇ ਸੋ ਇਹ سلسلہ ਚੱਲ ਗਿਆ ਸੋ ਸਾਨੂੰ ਸਾਰਿਆਂ ਨੂੰ ਇਹ سلسلے ਤੇ ਗੌਰ ਫਰਮਾਉਣਾ ਚਾਹੀਦਾ ਹੈ ਔਰ ਸਾਨੂੰ ਇਹੋ ਜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ